अच्युतं केशवं कृष्णदामोदरम् अच्युतं केशवं कृष्णदामोदरं रामनारायणं जानकीवल्लभं रामनारायणं जानकीवल्लभम् अच्युतं केशवं कृष्णदामोदरम् अच्युतं केशवं कृष्णदामोदरं रामनारायणं जानकीवल्लभं रामनारायणं जानकीवल्लभं। कौन कहते हैं भगवान खाते नहीं, कौन कहते हैं भगवान खाते नहीं, बैर शबरी थे जैसे खिलाते नहीं।
New Young Club committee ਵੱਲੋਂ 32ਵੇਂ ਜਾਗਰਣ ਦੇ ਉਪਲਕਸ਼ ਵਿੱਚ ਬਹੁਤ ਹੀ ਵੱਡੀ ਜਿਹੜੀ ਹੈ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜਿਸ ਦੇ ਵਿੱਚ ਵੈਸ਼ਨੋ ਮਾਤਾ, ਰਾਧਾ ਕ੍ਰਿਸ਼ਨ ਜੀ, ਸ਼ਿਵਜੀ ਭਗਵਾਨ ਜੀ, ਹੋਰ ਵੀ ਕਈ ਝਾਂਕੀਆਂ ਜਿਹੜੀਆਂ ਪ੍ਰਸਤੁਤ ਹੋ ਰਹੀਆਂ, ਦੇਖਣੇ ਦੇ ਯੋਗ ਹੈ। ਅੱਜ ਦਾ ਜਿਹੜਾ ਉਦਘਾਟਨ ਸਾਡੇ ਜੋਗਿੰਦਰਪਾਲ ਜੀ ਐਮਐਲਏ, ਉਹਨਾਂ ਦੇ ਬੇਟੇ ਸਤੀਸ਼ ਮਹਿੰਦਰੂ ਜੀ, ਜਿਹੜੇ ਹਿੰਦੂ ਕਲੱਬ ਦੇ ਚੇਅਰਮੈਨ ਹੈ, ਉਹਨਾਂ ਦੇ ਬੇਟੇ ਤੇ ਤਹਿਸੀਲਦਾਰ ਜੀ ਨੇ ਜਿਹੜਾ ਅੱਜ ਇਹਦਾ ਰਿਬਨ ਕੱਟ ਕੇ ਸ਼ੁਭਾਰੰਭ ਕੀਤਾ ਹੈ। ਤੇ ਨਾਲੇ ਮੈਂ ਦੱਸਣਾ ਚਾਹੁੰਦਾ ਕਿ 26 ਅਕਤੂਬਰ ਨੂੰ ਐਤਵਾਰ ਮਹਾਮਾਈ ਦਾ ਵਿਸ਼ਾਲ ਜਾਗਰਣ ਜਿਹੜਾ ਕੀਤਾ ਜਾ ਰਿਹਾ ਸਰਨਾ ਚੌਂਕ ਦੇ ਵਿੱਚ, ਜਿਸ ਦੇ ਵਿੱਚ ਹਿੰਦੁਸਤਾਨ ਦੇ ਇੰਟਰਨੈਸ਼ਨਲ ਕਲਾਕਾਰ ਕਨ੍ਹਈਆ ਮਿੱਤਲ ਜੀ ਮਹਾਮਾਈ ਦਾ ਗੁਣਗਾਨ ਕਰਨਗੇ। ਉਸ ਤੋਂ ਬਾਅਦ ਰਾਜੇਸ਼ ਸ਼ਰਮਾ ਜੀ, ਮੈਡਮ ਖੁਸ਼ਪ੍ਰੀਤ ਜੀ ਜਿਹੜੇ ਆ, ਉਹ ਵੀ ਮਹਾਮਾਈ ਦਾ ਗੁਣਗਾਨ ਕਰਨਗੇ। ਉਸ ਤੋਂ ਬਾਅਦ ਤਾਰਾ ਰਾਣੀ ਦੀ ਕਥਾ ਟੀਕੂ ਸਾਮਰੀਆ ਜੀ ਦਰਸ਼ਨ ਦਰਗਾਹ ਵਾਲੇ ਕਰਨਗੇ। ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਕਹਿਣਾ ਵੀ 26 ਅਕਤੂਬਰ ਨੂੰ ਸਰਨਾ ਮਲਕਪੁਰ ਰੋਡ ਤੇ ਮਹਾਮਾਈ ਦਾ ਵਿਸ਼ਾਲ ਜਾਗ ਕੀਤਾ ਜਾ ਰਿਹਾ ਹੈ। ਮਾਂ ਜਵਾਲਾ ਦੀ ਜੋਤ ਦੇ ਆਂਦੇ ਹੋਏ ਦੇ ਦਰਸ਼ਨ ਕਰੋ ਤੇ ਪੁੰਨ ਦੇ ਭਾਗੀ ਬਣੋ। ਤੇ 28 ਅਕਤੂਬਰ ਨੂੰ ਮੰਗਲਵਾਰ ਹੋਰ ਦੇ ਮੰਦਰ, ਸ਼ਿਵ ਮੰਦਰ ਦੇ ਵਿੱਚ ਜਿਹੜੀ ਹੈ ਮਾਤਾ ਸੁੱਚੀਪੁਰੀ ਦਾ ਪ੍ਰਸ਼ਾਦ ਵੰਡਿਆ ਜਾਣਾ ਦੁਪਹਿਰ 2 ਵਜੇ, ਤੇ ਉਹ ਵੀ ਆ ਕੇ ਮਾਤਾ ਰਾਣੀ ਦਾ ਪ੍ਰਸ਼ਾਦ ਗ੍ਰਹਿਣ ਕਰਨ ਤੇ ਪੁੰਨੇ ਭਾਗੀ ਬਣਨ। ਇਹ ਜਿਹੜੀ ਝਾਂਕੀਆਂ ਜਿਹੜੀਆਂ ਕਰ ਰਹੀ ਹੈ, ਪ੍ਰਸਤੁਤ ਕਰ ਰਹੀ ਹੈ, ਇਹ ਕਟਰੇ ਤੋਂ ਪਾਰਟੀ ਆਈ ਦੀ ਹੈ। ਨਿਖਿਲ ਸ਼ਰਮਾ ਜੀ ਜਿਹੜੇ ਆ, ਕਟਰੇ ਤੋਂ ਆਏ ਹੋਏ ਆ। ਆਪਣੀਆਂ ਝਾਂਕੀਆਂ ਜਿਹੜੀਆਂ ਅਲੱਗ-ਅਲੱਗ ਤਰ੍ਹਾਂ ਦੀਆਂ, ਰਾਮਚੰਦਰ ਜੀ, ਕ੍ਰਿਸ਼ਨ ਭਗਵਾਨ ਜੀ, ਭੋਲੇਨਾਥ ਜੀ, ਉਹਨਾਂ ਦੀ ਸੈਨਾ, ਹਨੂਮਾਨ ਜੀ, ਸਾਰੀਆਂ ਝਾਂਕੀਆਂ ਜਿਹੜੀਆਂ ਪ੍ਰਸਤੁਤ ਕਰ ਰਹੇ ਨੇ। ਬਹੁਤ ਹੀ ਆਨੰਦਮਈ ਜਿਹੜੀਆਂ ਝਾਂਕੀਆਂ ਹੋ ਰਹੀਆਂ ਨੇ ਤੇ ਮੈਂ ਸਾਰਿਆਂ ਨੂੰ
ਸਰ, ਜਿਹੜੀ ਇਹ ਸ਼ੋਭਾ ਯਾਤਰਾ ਕੱਢੀ ਗਈ ਹੈ, ਪੁਲਿਸ ਪ੍ਰਸ਼ਾਸਨ ਵੱਲੋਂ ਕਿੱਦਾਂ ਦੇ ਪ੍ਰਬੰਧ ਕੀਤੇ ਗਏ ਆ?
ਪੁਲਿਸ ਪ੍ਰਸ਼ਾਸਨ ਦਾ ਸਾਨੂੰ ਪੂਰਾ ਜਿਹੜਾ ਸਹਿਯੋਗ ਦੇ ਰਹੀ ਹੈ, ਮਤਲਬ ਕਿ ਐਸਐਸਪੀ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ। ਮੈਨੂੰ ਉਹਨਾਂ ਦਾ ਫੋਨ ਵੀ ਆਇਆ ਸੀ ਪੂਰਾ ਜਿਹੜਾ ਮੈਨੂੰ ਐਸਐਚਓ ਹੇਮਰਾਜ ਵੀ ਜਿਹੜੇ ਸਾਡੇ ਹਲਕੇ ਦੇ ਡੀਐਸਪੀ ਸਾਹਿਬ ਜਿਹੜੇ ਆ, ਸਾਨੂੰ ਪੂਰਾ ਸਹਿਯੋਗ ਦੇ ਰਿਹਾ। ਮੈਂ ਉਹਨਾਂ ਦਾ ਨਿਊ ਜੰਗਲਾ ਵੱਲੋਂ, ਪ੍ਰਧਾਨ ਬਰਨਮਾਜ ਨਾਲੋਂ, ਕੈਸ਼ੀਅਰ ਐਸ ਕੇ ਆਪੀ ਵੱਲੋਂ, ਅਰਨਮਾਈ ਨਾਲੋਂ, ਸਾਰਿਆਂ ਵੱਲੋਂ, ਆਪਣੀ ਟੀਮ ਵੱਲੋਂ ਵੀ ਮੈਂ ਧੰਨਵਾਦ ਕਰਨਾ ਪੁਲਿਸ ਪ੍ਰਸ਼ਾਸਨ ਦਾ। ਜੈ ਮਾਤਾ ਦੀ, ਜੈ ਮਾਤਾ।
ਇਲਾਕਾ ਨਿਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਲਾਕਾ ਨਿਵਾਸੀਆਂ ਨੂੰ ਕਹਿਣਾ ਚਾਹੁੰਦਾ ਵੀ 26 ਅਕਤੂਬਰ ਨੂੰ ਮਹਾਮਾਈ ਦਾ ਵਿਸ਼ਾਲ ਜਾਗਰਣ ਜਿਹੜਾ ਕੀਤਾ ਜਾ ਰਿਹਾ ਹੈ, ਉਹਦੇ ਵਿੱਚ ਇੰਟਰਨੈਸ਼ਨਲ ਕਲਾਕਾਰ ਕਨ੍ਹਈਆ ਮਿੱਤਲ ਜੀ ਆ ਰਹੇ ਨੇ। ਉੱਥੇ ਬੈਠਣ ਦਾ ਕਮੇਟੀ ਵੱਲੋਂ ਪੂਰਾ ਪ੍ਰਬੰਧ ਕੀਤਾ ਗਿਆ ਹੈ, ਪਾਰਕਿੰਗ ਬਣਾਈ ਗਈ ਹੈ। ਮੈਂ ਕਹਿੰਦਾ 10:30 ਵਜੇ ਕਨ੍ਹਈਆ ਮਿੱਤਲ ਜੀ ਸਟੇਜ ਤੇ ਆਉਣਗੇ, ਉਸ ਤੋਂ ਪਹਿਲੇ ਪੰਡਾਲ ਵਿੱਚ ਆਉਣ ਦੀ ਕਿਰਪਾਲਤਾ ਕਰਨ ਤੇ ਮਾਂ ਜਵਾਲਾ ਜੋਲਿਆ ਦੇ ਦਰਸ਼ਨ ਕਰਨ ਤੇ ਪੁੰਨੇ ਭਾਗੀ ਬਣਨ। ਜੈ ਮਾਤਾ ਦੀ, ਜੈ ਮਾਤਾ।